ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ PMMVY app ਹੈ ਜਿਹੜੀ, ਉਹਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੀ ਕਿ PMMVY app ਹੈ ਜਿਹੜੀ, ਇਹਦੇ ਵਿੱਚ ਜਿਹੜਾ ਗਰਭਵਤੀ ਮਹਿਲਾਵਾਂ ਏ, ਉਹਨਾਂ ਦਾ ਫਾਰਮ ਆਪਾਂ ਨੇ ਕਿਵੇਂ ਫਿਲ ਕਰਨਾ ਏ। ਮੇਰੀ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜਿਵੇਂ ਆਪਾਂ ਬੈਨੀਫਿਸ਼ਰੀ ਹੈ ਜਿਹੜੀ ਗਰਭਵਤੀ ਮਹਿਲਾ ਏ, ਉਹਦੀ ਰਜਿਸਟ੍ਰੇਸ਼ਨ ਕਰਨੀ ਆ, ਤਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਏ? ਆਪਾਂ ਨੇ ਡਾਟਾ ਐਂਟਰੀ ਤੇ ਜਾਣਾ। ਡਾਟਾ ਐਂਟਰੀ ਤੇ ਜਾ ਕੇ ਆਪਾਂ ਨੇ ਬੈਨੀਫਿਸ਼ਰੀ ਰਜਿਸਟ੍ਰੇਸ਼ਨ ਤੇ ਜਾਣਾ ਤੇ ਉਸ ਤੋਂ ਅੱਗੇ ਆਪਾਂ ਨੇ ਜਿਹੜਾ ਪਹਿਲਾ ਪੁਆਇੰਟ ਇਹ ਹੈ, ਉਹ ਇਹ ਪੁੱਛ ਰਹੇ ਆ ਵੀ ਜਿਹੜੇ ਬੈਨੀਫਿਸ਼ਰੀ ਦਾ ਆਪਾਂ ਭਰ ਰਹੇ ਹਾਂ, ਗਰਭਵਤੀ ਮਹਿਲਾ ਦਾ ਭਰ ਰਹੇ ਹਾਂ, ਕਿ ਉਸ ਕੋਈ ਸਰਕਾਰੀ ਨੌਕਰੀ ਤਾਂ ਨਹੀਂ ਕਰਦੀ। ਜੇ ਕਰਦੀ ਹੈ ਤਾਂ ਆਪਾਂ ਯੈਸ ਕਰ ਦੇਣਾ, ਨਹੀਂ ਕਰਦੀ ਤਾਂ ਆਪਾਂ ਨੇ ਨੋ ਕਰ ਦੇਣਾ। ਇਸੇ ਤਰ੍ਹਾਂ ਅਪਲਾਈਂਗ ਫੋਰ, ਜਿਹੜਾ ਫਾਰਮ ਆਪਾਂ ਅਪਲਾਈ ਕਰ ਰਹੇ ਹਾਂ, ਉਹ ਪਹਿਲੇ ਬੱਚੇ ਦੇ ਲਈ ਕਰ ਰਹੇ ਹਾਂ, ਫਸਟ ਚਾਈਲਡ ਦੇ ਲਈ ਕਰ ਰਹੇ ਹਾਂ ਜਾਂ ਸੈਕਿੰਡ ਚਾਈਲਡ ਦੇ ਲਈ ਕਰ ਰਹੇ ਹਾਂ, ਉਹ ਆਪਾਂ ਨੇ ਕਲਿੱਕ ਕਰ ਦੇਣਾ। ਅੱਗੇ ਜੇ ਆਪਾਂ ਫਸਟ ਚਾਈਲਡ ਦੇ ਲਈ ਕਲਿੱਕ ਕਰ ਆਪਾਂ ਫਾਰਮ ਫਿਲ ਕਰ ਰਹੇ ਹਾਂ, ਤਾਂ ਨੰਬਰ ਆਫ ਲਿਵਿੰਗ ਚਿਲਡਰਨ ਹੈ ਜਿਹੜੇ, ਉਹ 0 ਆ ਜਾਏਗੀ। ਉਸ ਤੇ ਅੱਗੇ ਕੀ ਹੈ? Does the beneficiary have Aadhaar card? ਸਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਆਧਾਰ ਕਾਰਡ ਸਭ ਦੇ ਕੋਲ ਹੈਗੇ ਆ, ਤਾਂ ਆਪਾਂ ਨੇ ਕੀ ਕਰਨਾ ਹੈ? ਆਧਾਰ ਕਾਰਡ ਤੇ ਕਲਿੱਕ ਕਰ ਦੇਣਾ ਵੀ ਇਹ ਬੈਨੀਫਿਸ਼ਰੀ ਕੋਲ ਆਧਾਰ ਕਾਰਡ ਹੈ। ਉਸ ਤੋਂ ਅੱਗੇ ਆਪਾਂ ਨੇ ਬੈਨੀਫਿਸ਼ਰੀ ਦਾ ਨੇਮ ਭਰਨਾ ਹੈ, ਠੀਕ ਹੈ, ਲਾਭਪਾਤਰੀ ਦਾ ਨਾਮ ਭਰਨਾ ਹੈ। ਲਾਭਪਾਤਰੀ ਦਾ ਨਾਮ ਉਹੀ ਭਰਨਾ ਜਿਹੜਾ ਕਿ ਉਹਦੇ ਆਧਾਰ ਕਾਰਡ ਤੇ ਹੈ, ਠੀਕ ਹੈ, ਉਹ ਨਾਮ ਭਰ ਦੇਣਾ ਹੈ ਤੇ ਉਹਦਾ ਆਧਾਰ ਨੰਬਰ ਭਰ ਦੇਣਾ ਹੈ। ਤੇ ਉਸ ਤੇ ਅੱਗੇ ਆਪਾਂ ਨੇ facial recognition through Poshan Tracker, facial recognition through Poshan Tracker means ਆਪਾਂ ਨੇ ਇਹਦੇ ਤੇ ਕਲਿੱਕ ਕਰਕੇ ਇਹ ਚੈੱਕ ਕਰ ਲੈਣਾ ਹੈ ਕਿ ਫੇਸ ਕੈਪਚਰਿੰਗ ਪੋਸ਼ਨ ਟਰੈਕਰ ਤੇ ਜਿਹੜੀ ਬੈਨੀਫਿਸ਼ਰੀ ਦਾ ਆਪਾਂ ਡਾਟਾ ਭਰ ਰਹੇ ਹਾਂ, ਉਹ ਹੋਈ ਹੋਈ ਹੈ ਜਾਂ ਨਹੀਂ, ਠੀਕ ਹੈ। ਅੱਗੇ ਡੇਟ ਆਫ ਬਰਥ ਭਰ ਦੇਣੀ ਹੈ ਆਪਾਂ ਨੇ ਬੈਨੀਫਿਸ਼ਰੀ ਦੀ। ਉਸ ਤੋਂ ਅੱਗੇ ਆਪਾਂ ਨੇ ਬੈਨੀਫਿਸ਼ਰੀ ਦੀ ਕੈਟਾਗਰੀ ਭਰ ਦੇਣੀ ਹੈ, ਠੀਕ ਹੈ, SC ਹੈ, ST ਹੈ ਜਾਂ ਅਦਰਸ ਹੈ, ਠੀਕ ਹੈ। ਉਸ ਤੇ ਅੱਗੇ ਆਪਾਂ ਨੇ ਮੋਬਾਈਲ ਨੰਬਰ ਭਰ ਦੇਣਾ ਬੈਨੀਫਿਸ਼ਰੀ ਦਾ, ਠੀਕ ਹੈ। ਮੋਬਾਈਲ ਨੰਬਰ ਬਿਲੋਂਗਸ ਟੂ, ਜਿਹੜਾ ਵੀ ਮੋਬਾਈਲ ਨੰਬਰ ਆਪਾਂ ਭਰਦੇ ਹਾਂ, ਤਾਂ ਜਿਵੇਂ ਕਿ ਆਪਾਂ ਨੇ ਬੈਨੀਫਿਸ਼ਰੀ ਦਾ ਮੋਬਾਈਲ ਨੰਬਰ ਭਰਤਾ, ਤਾਂ ਉਹ ਕਿਹਦਾ ਵੀ ਬੈਨੀਫਿਸ਼ਰੀ ਦਾ ਆਪਣਾ ਏ ਜਾਂ ਕਿਹਦਾ ਏ, ਉਹਦੇ ਮਦਰ ਦਾ ਏ, ਉਹਦਾ ਆਪਣਾ ਏ, ਉਹਦੇ ਫਾਦਰ ਦਾ ਏ, ਮਦਰ ਇਨ ਲਾ ਦਾ ਏ, ਫਾਦਰ ਇਨ ਲਾ ਦਾ ਏ ਜਾਂ ਫਿਰ ਅਦਰ, ਠੀਕ ਹੈ, ਉਹ ਆਪਾਂ ਨੇ ਕਲਿੱਕ ਕਰ ਦੇਣਾ। ਉਸ ਤੇ ਅੱਗੇ ਜਿਵੇਂ ਜਿਹੜੀ ਐਲੀਜੀਬਿਲਟੀ ਪ੍ਰੂਫ ਹੈ, ਉਹ ਆਪਾਂ ਨੇ ਲੈਣੀ ਹੈ, ਠੀਕ ਹੈ, ਉਹ ਆਪਾਂ ਨੇ ਦੇਖ ਲੈਣੇ ਆ। ਮੋਸਟਲੀ ਜਿਹੜਾ ਅੱਜ ਕੱਲ੍ਹ ਜਿਹੜੇ ਐਲੀਜੀਬਿਲਟੀ ਪ੍ਰੂਫ ਇਹਦੇ PMMVY site ਦੇ ਵਿੱਚ ਆਪਾਂ ਨੇ ਈ ਸ਼ਰਮ ਕਾਰਡ ਲੈਂਦੇ ਆ, ਕਿਉਂਕਿ ਹਰ ਇੱਕ ਬੈਨੀਫਿਸ਼ਰੀ ਦੇ ਕੋਲ ਈ ਸ਼ਰਮ ਕਾਰਡ ਹੈ ਜਿਹੜਾ ਉਹ ਹੁੰਦਾ ਹੈ, ਠੀਕ ਹੈ। ਆਪਾਂ ਨੇ ਈ ਸ਼ਰਮ ਕਾਰਡ ਤੇ ਕਲਿੱਕ ਕਰ ਦੇਣਾ ਹੈ ਅਤੇ ਈ ਸ਼ਰਮ ਕਾਰਡ ਦਾ ਨੰਬਰ ਇੱਥੇ ਆਪਾਂ ਨੇ ਭਰ ਦੇਣਾ ਹੈ। ਉਸ ਤੋਂ ਅੱਗੇ ਆਪਾਂ ਨੇ ਕੀ ਕਰਨਾ ਹੈ? ਉਹਨੂੰ ਅਪਲੋਡ ਕਰ ਦੇਣਾ ਹੈ। ਜਿਹੜਾ ਵੀ ਆਪਾਂ ਨੇ ਪ੍ਰੂਫ ਲਿਆ, ਈ ਸ਼ਰਮ ਕਾਰਡ ਹੈ ਜਾਂ ਜੌਬ ਕਾਰਡ ਹੈ, ਜਿਹੜਾ ਵੀ ਆਪਾਂ ਨੇ ਪ੍ਰੂਫ ਲਿਆ, ਇੱਥੇ ਆਪਾਂ ਨੇ ਉਹਨੂੰ ਅਪਲੋਡ ਕਰ ਦੇਣਾ ਹੈ, ਠੀਕ ਹੈ।
ਉਸ ਤੋਂ ਅੱਗੇ ਆਪਾਂ ਨੇ MCP card detail, MCP card detail ਹੈ ਜਿਹੜੀ, ਉਹਦੇ ਵਿੱਚ ਕਾਰਡ ਰਜਿਸਟ੍ਰੇਸ਼ਨ ਨੰਬਰ ਹੁੰਦਾ ਏ, ਮੈਂਸ਼ਨ ਹੋਇਆ ਵਾ ਹੁੰਦਾ ਏ, ਉੱਥੇ ਆਪਾਂ ਨੇ ਭਰ ਦੇਣਾ ਏ। ਉਸ ਤੇ ਅੱਗੇ MCP card registration date, ਵੀ ਕਦੋਂ MCP card ਹੈ ਜਿਹੜਾ ਉਹ ਬਣਿਆ ਏ, ਉਹਦੀ ਇੱਥੇ ਆਪਾਂ ਨੇ ਡੇਟ ਪਾ ਦੇਣੀ ਹੈ, ਠੀਕ ਹੈ। ਉਸ ਤੋਂ ਅੱਗੇ ਆਪਾਂ ਨੇ ਕੀ ਕਰਨਾ ਹੈ? ਜਿਹੜਾ MCP card ਹੈ ਜਿਹੜਾ, ਉਹ ਅਪਲੋਡ ਕਰ ਦੇਣਾ। ਉਸ ਤੋਂ ਅੱਗੇ ਆਪਾਂ ਨੇ ਕੀ ਕਰਨਾ ਹੈ? LMP ਭਰਨੀ ਹੈ। ਗਰਭਵਤੀ ਮਹਿਲਾ ਹੈ ਜਿਹੜੀ, ਉਹਦੀ ਆਪਾਂ ਨੇ LMP ਭਰਨੀ ਹੈ। ਜਿਹੜੀ ਵੀ LMP ਹੈ, ਉਹ ਇੱਥੇ ਆਪਾਂ ਨੇ ਫਿਲ ਕਰ ਦੇਣੀ ਹੈ, ਠੀਕ ਹੈ। ਉਸ ਤੋਂ ਅੱਗੇ ਆਪਾਂ ਨੇ ਜਿਹੜਾ ਚੈੱਕਅਪ ਡੇਟ ਹੈ, ਠੀਕ ਹੈ, ਆਪਾਂ ਨੇ ਉਹ ਭਰ ਦੇਣੀ ਹੈ। ਨੈਕਸਟ ਕੀ ਹੈ? Has the child been born? ਕਿ ਉਹ ਜਿਹੜਾ ਬੱਚਾ ਹੈ ਉਹ ਪੈਦਾ ਹੋ ਗਿਆ? ਅਗਰ ਹੋ ਗਿਆ ਤਾਂ ਆਪਾਂ ਨੇ ਯੈਸ ਕਰ ਦੇਣਾ ਹੈ, ਨਹੀਂ ਹੋਇਆ ਤਾਂ ਆਪਾਂ ਨੇ ਨੋ ਕਰ ਦੇਣਾ। ਉਸ ਦੇ ਅੱਗੇ ਆਪਾਂ ਨੇ ਬੱਚੇ ਦੀ ਜੇ ਯੈਸ ਕੀਤਾ ਹੈ ਵੀ ਬੱਚਾ ਬੋਰਨ ਹੋ ਗਿਆ, ਬੱਚਾ ਪੈਦਾ ਹੋ ਗਿਆ, ਤਾਂ ਉੱਥੇ ਆਪਾਂ ਨੇ ਨੈਕਸਟ ਉਹਦੇ ਵਿੱਚ ਬੱਚੇ ਦੀ ਡੇਟ ਆਫ ਬਰਥ ਭਰ ਦੇਣੀ ਹੈ। ਜੇ ਨਹੀਂ ਹੋਇਆ ਤਾਂ ਨੋ ਕਰ ਦੇਣਾ। ਉਸ ਦੇ ਅੱਗੇ ਪ੍ਰੈਜ਼ੈਂਟ ਐਡਰੈਸ ਭਰ ਦੇਣਾ ਹੈ, ਠੀਕ ਹੈ। ਇਹ ਕਿਸ ਤਰ੍ਹਾਂ ਦੇ ਏਰੀਆ ਦੇ ਵਿੱਚ ਬੈਨੀਫਿਸ਼ਰੀ ਹੈ ਜਿਹੜਾ ਉਹ ਰਹਿ ਰਿਹਾ ਹੈ, ਰੂਰਲ ਹੈ ਜਾਂ ਅਰਬਨ ਹੈ, ਉਹ ਆਪਾਂ ਨੇ ਕਲਿੱਕ ਕਰ ਦੇਣਾ। ਉਸ ਤੋਂ ਅੱਗੇ ਆਪਾਂ ਨੇ ਐਡਰੈਸ ਭਰ ਦੇਣਾ ਹੈ। ਐਡਰੈਸ ਮਤਲਬ ਉਰੇ ਪਿੰਡ ਦਾ ਨਾਮ ਭਰ ਦੇਣਾ ਹੈ। ਸਟੇਟ ਹੈ ਪੰਜਾਬ ਹੈ। ਉਸ ਤੋਂ ਅੱਗੇ ਆਪਾਂ ਨੇ ਡਿਸਟ੍ਰਿਕਟ FATEHGARH SAHIB ਹੈ, ਬਲਾਕ ਖੇੜਾ ਹੈ, ਫਿਰ ਵਿਲੇਜ ਨੇਮ ਹੈ, ਉਹ ਆਪਾਂ ਨੇ ਭਰ ਦੇਣੇ ਆ, ਇੱਥੇ ਮੈਂਸ਼ਨ ਹੋ ਜਾਂਦੇ ਆ, ਠੀਕ ਹੈ। ਉਸ ਤੋਂ ਅੱਗੇ ਕੀ ਹੈ? ਉਸ ਤੋਂ ਅੱਗੇ ਆਪਾਂ ਨੇ ਪਿੰਨ ਕੋਡ ਭਰ ਦੇਣਾ ਹੈ ਅਤੇ ਨੈਕਸਟ ਆਪਾਂ ਨੇ ਸਬਮਿਟ ਕਰ ਦੇਣਾ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਮੈਂ PMMVY site ਹੈ ਜਿਹੜੀ, ਇਹਦੇ ਬਾਰੇ ਹੋਰ ਵੀ ਤੁਹਾਨੂੰ ਆਪਣੀ ਨੈਕਸਟ ਵੀਡੀਓ ਦੇ ਵਿੱਚ ਵਿਸਥਾਰ ਨਾਲ ਦੱਸਾਂਗੀ। ਧੰਨਵਾਦ।